ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਪ੍ਰਵਾਸੀਆਂ ਨੂੰ ਲੈ ਕੇ ਮਾਹੌਲ ਭਖਿਆ ਹੋਇਆ ਹੈ। ਪ੍ਰਵਾਸੀ ਲਗਾਤਾਰ ਆਪਣੀਆਂ ਹਰਕਤਾਂ ਨੇ ਜਿਹੜੀਆਂ ਉਹ ਦਿਖਾਣੋਂ ਬਾਜ ਨਹੀਂ ਆ ਰਹੇ। ਪ੍ਰਵਾਸੀ ਲਗਾਤਾਰ ਅਜਿਹੀਆਂ ਹਰਕਤਾਂ ਕਰ ਰਹੇ ਨੇ ਜਿਸ ਤੋਂ ਪੰਜਾਬੀਆਂ ਦਾ ਜਿਹੜਾ ਮੂਡ ਹੈ ਉਹ ਹੋਰ ਵਿਗੜ ਜਾਂਦਾ ਹੈ ਤੇ ਜਿਹੜਾ ਮਾਹੌਲ ਹੈ ਉਹ ਲਗਾਤਾਰ ਗਰਮਾਈ ਜਾ ਰਿਹਾ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇੱਕ ਪ੍ਰਵਾਸੀ ਦੇ ਵੱਲੋਂ ਇੱਕ ਹੋਰ ਸ਼ਰਮਨਾਕ ਕਰਤੂਤ ਸਾਹਮਣੇ ਆਈ ਹੈ, ਜਿਸ ਨੂੰ ਦੇਖ ਕੇ ਪੰਜਾਬੀਆਂ ਦਾ ਗੁੱਸਾ ਆ ਜਿਹੜਾ ਉਹ ਹੋਰ ਵੀ ਵੱਧ ਜਾਂਦਾ ਹੈ ਕਿ ਪ੍ਰਵਾਸੀਆਂ ਨੂੰ ਜਲਦ ਤੋਂ ਜਲਦ ਉਹਨਾਂ ਦੇ ਸ਼ਹਿਰਾਂ ਦੇ ਵਿੱਚ, ਉਹਨਾਂ ਦੇ ਇਲਾਕਿਆਂ ਦੇ ਵਿੱਚ ਵਾਪਸ ਭੇਜ ਦਿੱਤਾ ਜਾਵੇ, ਕਿਉਂਕਿ ਪ੍ਰਵਾਸੀ ਨੇ ਜਿਹੜੇ ਉਹ ਪੰਜਾਬ ਦਾ ਮਾਹੌਲ ਲਗਾਤਾਰ ਖਰਾਬ ਕਰਨ ਦੇ ਵਿੱਚ ਲੱਗੇ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਮੁਕਤਸਰ ਸਾਹਿਬ ਤੋਂ ਇੱਕ ਖਬਰ ਸਾਹਮਣੇ ਆਈ ਹੈ, ਜਿਸ ਦੇ ਵਿੱਚ ਪ੍ਰਵਾਸੀ ਦੇ ਵੱਲੋਂ ਇੱਕ ਸਰਦਾਰ ਆਟੋ ਵਾਲੇ ਦੇ ਨਾਲ ਬਦਸਲੂਕੀ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਉਹ ਸਰਦਾਰ ਆਟੋ ਵਾਲਾ ਆਪਣੇ ਯਾਰਾਂ ਦੋਸਤਾਂ ਦੇ ਨਾਲ ਖੜਾ ਗੱਲਬਾਤ ਕਰ ਰਿਹਾ ਸੀ ਤੇ ਉੱਥੇ ਨਾਲ ਹੀ ਇੱਕ ਪ੍ਰਵਾਸੀ ਜੋ ਆਟੋ ਚਲਾ ਰਿਹਾ ਸੀ ਉਹ ਵੀ ਉੱਥੇ ਮੌਜੂਦ ਸੀ ਤੇ ਉਸਨੇ ਆ ਕੇ ਉਸ ਸਰਦਾਰ ਆਟੋ ਵਾਲੇ ਨੂੰ ਗਾਲਾਂ ਕੱਢਣੀਆਂ ਸਟਾਰਟ ਕਰ ਦਿੱਤੀਆਂ, ਜਿਸ ਤੋਂ ਬਾਅਦ ਜਦੋਂ ਉਸ ਨੂੰ ਰੋਕਿਆ ਗਿਆ ਤਾਂ ਉਸਨੇ ਕਿਹਾ ਕਿ ਤੁਸੀਂ ਮੇਰਾ ਕੁਝ ਨਹੀਂ ਵਿਗਾੜ ਸਕਦੇ, ਅਸੀਂ ਪੰਜਾਬ ਦੇ ਵਿੱਚ ਆਪਣਾ ਕਬਜ਼ਾ ਕਰ ਲਿਆ ਤੇ ਹੁਣ ਪੰਜਾਬੀ ਸਾਨੂੰ ਕੁਝ ਵੀ ਨਹੀਂ ਬੋਲ ਸਕਦੇ। ਜਿਸ ਤੋਂ ਬਾਅਦ ਸਰਦਾਰ ਆਟੋ ਵਾਲੇ ਨੇ ਕਿਹਾ ਹੈ ਕਿ ਤੁਸੀਂ ਇੱਥੇ ਚਲੇ ਜਾਓ, ਅਸੀਂ ਤੁਹਾਡੇ ਤੋਂ ਕੁਝ ਨਹੀਂ ਲੈਣਾ। ਤੇ ਉਸਨੇ ਕਿਹਾ ਕਿ ਤੂੰ ਇਹ ਜੋ ਗੱਲਾਂ ਕਰਦਾ ਹੈ, ਤੇਰੀਆਂ ਮਾਵਾਂ ਨੇ, ਤੇਰੀਆਂ ਧੀਆਂ ਨੇ, ਤੇਰੀਆਂ ਭੈਣਾਂ ਨੇ। ਹਾਲਾਂਕਿ ਉਸਨੇ ਪੰਜਾਬੀਆਂ ਦੇ ਗਲਾਵੇਂ ਨੂੰ ਹੀ ਹੱਥ ਪਾਉਣਾ ਸ਼ੁਰੂ ਕਰ ਦਿੱਤਾ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ ਇਹ ਮੁਕਤਸਰ ਸਾਹਿਬ ਦੀਆਂ ਤਸਵੀਰਾਂ ਨੇ, ਜਿੱਥੇ ਇੱਕ ਪ੍ਰਵਾਸੀ ਆਟੋ ਵਾਲੇ ਦੇ ਵੱਲੋਂ ਸਰਦਾਰ ਆਟੋ ਵਾਲੇ ਦੇ ਨਾਲ ਹੱਥੋਂ ਪਾਈ ਕੀਤੀ ਗਈ ਹੈ ਤੇ ਉਸ ਨੂੰ ਗਾਲੀ ਗਲੋਚ ਕੀਤੀ ਗਈ ਹੈ, ਜਿਸ ਤੋਂ ਬਾਅਦ ਦੇਖਦੇ ਹੀ ਦੇਖਦੇ ਸਰੇ ਬਾਜ਼ਾਰ ਮਾਹੌਲ ਭਖ ਗਿਆ। ਹਾਲਾਂਕਿ ਮੌਕੇ ਤੇ ਪੁਲਿਸ ਪਹੁੰਚ ਗਈ ਤੇ ਉਹਨਾਂ ਦੇ ਵਿੱਚ ਜੋ ਵੀ ਜਾਂਚ ਦੇ ਵਿੱਚ ਪੁਲਿਸ ਲੱਗੀ ਹੋਈ ਹੈ ਤੇ ਜੋ ਵੀ ਦੋਸ਼ੀ ਪਾਇਆ ਜਾਏਗਾ ਉਸ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਪਰ ਪ੍ਰਵਾਸੀਆਂ ਦੇ ਵੱਲੋਂ ਲਗਾਤਾਰ ਅਜਿਹੀਆਂ ਹਰਕਤਾਂ ਕੀਤੀਆਂ ਜਾ ਰਹੀਆਂ ਨੇ, ਜਿਸ ਤੋਂ ਬਾਅਦ ਜਿਹੜਾ ਪੰਜਾਬ ਦਾ ਮਾਹੌਲ ਹੈ ਉਹ ਦਿਨੋ ਦਿਨ ਖਰਾਬ ਹੁੰਦਾ ਜਾ ਰਿਹਾ ਹੈ, ਕਿਉਂਕਿ ਪ੍ਰਵਾਸੀ ਆਪਣੀਆਂ ਹਰਕਤਾਂ ਤੋਂ ਬਾਜ ਨਹੀਂ ਆ ਰਹੇ। ਕਦੇ ਉਹ ਬੱਚਿਆਂ ਦੇ ਨਾਲ ਦੁਸ਼ਕਰਮ ਕਰਦੇ ਨੇ, ਉਸ ਤੋਂ ਬਾਅਦ ਚ ਉਹਨਾਂ ਦਾ ਕਤਲ ਕਰ ਦਿੰਦੇ ਨੇ, ਕਦੇ ਉਹ ਨੌਜਵਾਨਾਂ ਦੇ ਨਾਲ ਹੱਥੋਂ ਪਾਈ ਕਰਦੇ ਨੇ, ਕਦੇ ਨਿਹੰਗ ਜਥੇਬੰਦੀਆਂ ਦੇ ਨਾਲ ਲੜਦੇ ਨੇ, ਕਦੇ ਮਾਵਾਂ ਧੀਆਂ ਦੀਆਂ ਚੁੰਨੀਆਂ ਨੂੰ ਹੱਥ ਪਾਉਂਦੇ ਨੇ, ਕਦੇ ਪੱਗਾਂ ਨੂੰ ਲਾਹੁਣ ਤੱਕ ਜਾਂਦੇ ਨੇ ਤੇ ਅੱਜ ਉਹਨਾਂ ਨੇ ਸਰਦਾਰ ਬੰਦੇ ਦੇ ਨਾਲ ਬਹਿਸ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਜੋ ਸਰਦਾਰ ਆਟੋ ਵਾਲਾ ਆ ਉਹ ਹੈਂਡੀਕੈਪਡ ਆ, ਉਸ ਦੇ ਬਾਵਜੂਦ ਵੀ ਪ੍ਰਵਾਸੀ ਭਈਏ ਨੇ ਉਸ ਦੇ ਨਾਲ ਕੁੱਟਮਾਰ ਕੀਤੀ ਤੇ ਉਸ ਤੋਂ ਗਾਲੀ ਗਲੋਚ ਵੀ ਕੀਤਾ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਪੰਜਾਬ ਦੇ ਵਿੱਚ ਅਜਿਹੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਜਿਸ ਦੇ ਨਾਲ ਪ੍ਰਵਾਸੀਆਂ ਦੇ ਵੱਲੋਂ ਪੰਜਾਬੀਆਂ ਦੇ ਨਾਲ ਜਿਹੜੀ ਧੱਕਾ ਮੁੱਕੀ ਆ ਉਹ ਕੀਤੀ ਜਾ ਰਹੀ ਹੈ। ਹਾਲਾਂਕਿ ਇੱਕ ਨਾਰਾ ਪੰਜਾਬ ਦੇ ਵਿੱਚ ਲਗਾਤਾਰ ਲਗਾਇਆ ਜਾ ਰਿਹਾ ਹੈ, ਭਈਏ ਭਜਾਓ ਪੰਜਾਬ ਬਚਾਓ, ਕਿਉਂਕਿ ਜਿਹੜੇ ਪ੍ਰਵਾਸੀ ਨੇ ਉਹ ਲਗਾਤਾਰ ਜਿਹੜਾ ਪੰਜਾਬ ਦਾ ਮਾਹੌਲ ਹੈ ਉਹ ਵਿਗਾੜਨ ਦੇ ਵਿੱਚ ਲੱਗੇ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਪਿੰਡਾਂ ਦੇ ਵਿੱਚ ਮਤੇ ਵੀ ਪਾਸ ਕੀਤੇ ਗਏ ਨੇ ਕਿ ਜੋ ਪ੍ਰਵਾਸੀ ਨੇ ਉਹ ਪੰਜਾਬ ਦੇ ਵਿੱਚ ਸਥਾਈ ਰੂਪ ਦੇ ਵਿੱਚ ਨਹੀਂ ਰਹਿ ਸਕਦੇ, ਉਹ ਕੰਮ ਕਰਨ ਦੇ ਲਈ ਪੰਜਾਬ ਦੇ ਵਿੱਚ ਆਉਣਗੇ ਤੇ ਉਸ ਤੋਂ ਬਾਅਦ ਆਪਣੇ ਇਲਾਕਿਆਂ ਦੇ ਵਿੱਚ ਵਾਪਸ ਚਲੇ ਜਾਣਗੇ, ਆਪਣੇ ਸੂਬਿਆਂ ਦੇ ਵਿੱਚ ਵਾਪਸ ਚਲੇ ਜਾਣਗੇ।
ਪਰ ਜਿਹੜੇ ਪ੍ਰਵਾਸੀ ਨੇ ਉਹ ਇਹ ਮਤੇ ਪੈਣ ਤੋਂ ਬਾਅਦ ਦੇ ਵਿੱਚ ਵੀ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਹੇ। ਨਾ ਤਾਂ ਉਹ ਪੰਜਾਬ ਛੱਡ ਰਹੇ ਨੇ ਤੇ ਨਾ ਹੀ ਪੰਜਾਬੀਆਂ ਨੂੰ ਬਖਸ਼ ਰਹੇ ਨੇ, ਕਿਉਂਕਿ ਲਗਾਤਾਰ ਉਹਨਾਂ ਦੇ ਵੱਲੋਂ ਅਜਿਹੀਆਂ ਹਰਕਤਾਂ ਕੀਤੀਆਂ ਜਾ ਰਹੀਆਂ ਨੇ ਜਿਨ੍ਹਾਂ ਦੇ ਨਾਲ ਜਿਹੜੇ ਪੰਜਾਬੀ ਨੇ ਉਹ ਹਰਟ ਹੋ ਰਹੇ ਨੇ, ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚ ਰਹੀ ਹੈ। ਪਰ ਜਿਹੜੇ ਪ੍ਰਵਾਸੀ ਨੇ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਹੇ।
ਜਦੋਂ ਮੈਂ ਤੋਂ ਬਚਾ ਕਰਨ ਲੱਗਿਆ ਤਾਂ ਮੁੰਡੇ ਫੋਨ ਕਰ ਪਿਆ, ਮੈਂ ਜਿਹਨੂੰ ਮਰੀ ਮੈਂ ਡਰਨਾ ਕਹਿੰਦਾ। ਹਾਂ, ਜਾਣਦੇ।
ਆਹ ਅੱਗੇ ਮੁੰਡੇ ਦੇ ਗਲ ਪੈ ਗਿਆ, ਮੁੰਡੇ ਮੁੰਡੇ ਹੀ ਮਾਰਿਆ।
ਮੁੰਡਾ ਮੁੰਡਾ ਆਇਆ ਛਡਾਣ ਤੇ ਮੁੰਡੇ ਗਲ ਪੈ ਗਿਆ। ਹਾਂਜੀ, ਮੈਂ ਇਹਨੂੰ ਬੁਲਾਇਆ, ਮੈਂ ਕਹਿੰਦਾ ਮੇਰੇ ਬੱਕੀ ਪੈਂਦਾ ਪਿਆ।
ਇਹਨੇ ਫਿਰ ਫੋਨ ਕਰਿਆ ਮੁੰਡੇ ਨੂੰ ਆਪਦੇ ਨੂੰ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ ਤੇ ਆ ਮੇਰੇ ਫਾਦਰ ਸਾਹਿਬ ਸੀਗੇ ਜੀ ਤੇ ਇਹਨਾਂ ਦਾ ਨਾਮ ਅਮਰੀਕ ਸਿੰਘ ਹੈ ਜੀ ਤੇ ਮੈਂ ਅੰਮ੍ਰਿਤਧਾਰੀ ਬੰਦਾ ਜੀ।
ਕੀ ਗੱਲਬਾਤ? ਹਾਂਜੀ ਜੀ।
ਤੇ ਹਾਂਜੀ, ਇਸੇ ਘੜ ਇਸੇ ਥਾਂ ਦੀ ਦਾਨੇ ਵਾਲੇ ਚੌਂਕ ਦੀ ਹੈ ਜੀ।
ਇਹ ਘਟਨਾ ਇਸੇ ਜਗ੍ਹਾ ਦੀ ਆ, ਦਾਨੇ ਵਾਲਾ ਚੌਂਕ ਜੀ।
ਤੇ ਜੀ ਇਹ ਪਹਿਲਾਂ ਆਪਸ 'ਚ ਜੋ ਵੀ ਹੈ ਗੱਲਬਾਤ ਹੋਈ ਇਹਨਾਂ ਦੀ, ਫਿਰ ਮੈਂ ਇੱਥੇ ਆ ਕੇ ਉਹਨੂੰ ਪੁੱਛਿਆ ਵੀ ਤੂੰ ਮੈਨੂੰ ਮੇਰੀਆਂ ਭੈਣਾਂ ਨੂੰ ਗਾਲਾਂ ਕਿਉਂ ਕੱਢੀਆਂ? ਵੀ ਇਹ ਕਹਿੰਦਾ ਮੈਂ ਕੱਢੂੰਗਾ ਅੱਗੋਂ, ਆਕੜ ਕੇ ਜੀ ਅੱਗੋਂ ਕਹਿੰਦਾ ਵੀ ਮੈਂ ਕੱਢੂੰਗਾ ਗਾਲਾਂ। ਤੇ ਮੈਂ ਕਿਹਾ ਹੁਣ ਕੱਢ ਕੇ ਦਿਖਾ, ਵੀ ਹੁਣ ਕੱਢ ਕੇ ਦਿਖਾ। ਫਿਰ ਮੇਰੇ ਵੱਖੀ ਪੈਣ ਨੂੰ ਗਿਆ ਜੀ, ਵੱਖੀ ਪਿਆ ਤੇ ਫਿਰ ਮੇਰੀ ਪੱਗ ਲਾਤੀ ਉਹਨੇ ਤੇ ਫਿਰ ਉਹ ਬਹਿਸਬਾਜੀ ਤੇ ਗਲ ਗੁਲ ਵਾਹ ਪਿਆ ਜੀ ਤੇ ਮੇਰੇ ਆ ਸੱਟਾਂ ਮਾਰੀਆਂ, ਚੱਕ ਚੁੱਕ ਜਿਵੇਂ ਬਹੁਤ ਜ਼ਿਆਦਾ ਪੈ ਗਈ ਅੱਗੋਂ ਗੱਲ। ਤੇ ਇਸ ਕਰਕੇ ਹੁਣ ਅੱਗੋਂ ਤੁਹਾਡੇ ਸਿਰ ਤੇ ਆ ਵੀ ਜੋ ਸੁਣਵਾਈ।
ਕੀ ਮਸਲਾ ਕੀ ਜੀ ਸਰ?
ਤੁਹਾਡੇ ਜਿਹੜੇ ਫਾਦਰ ਹੈ, ਉਹ ਹੈਂਡੀਕੈਪਟ ਹੈਗੇ, ਆਟੋ ਵੀ ਚਲਾਉਂਦੇ ਸੀ?
ਹਾਂਜੀ, ਆਟੋ ਵੀ ਚਲਾਉਂਦੇ ਸੀਗੇ ਜੀ, ਇਹ ਆਟੋ ਚਲਾ ਕੇ ਆਪਦਾ ਰੋਜੀ ਰੋਟੀ ਸਾਡੀ ਪੂਰੀ ਕਰਦੇ ਸੀ ਸਾਰਿਆਂ ਦੀ। ਤੇ ਵੇਖ ਸਕਦੇ ਹੋ ਤੁਸੀਂ ਵੀ ਕੀ ਹਾਲਤ ਆ ਇਹਨਾਂ ਬਈਆਂ ਦੀ, ਕੀ ਕਰਤੂਤਾਂ ਚੱਲ ਰਹੀਆਂ। ਅੱਗੇ ਵੀ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਇਹਨਾਂ ਦੀ ਘ- ਘਟਨਾਵਾਂ ਤੇ ਹੁਣ ਵੀ ਅੱਜ ਵੀ।
ਕੀ ਮੌਕੇ ਤੇ ਕੀ ਸਥਿਤੀ ਹੈ? ਪੁਲਿਸ ਪਹੁੰਚੀ ਹੈ ਤੇ ਤੁਹਾਡੇ ਕੋਲ ਗੱਲ
ਪੁਲਿਸ ਵਗੈਰਾ ਪਹੁੰਚ ਚੁੱਕੀ ਹੈ ਸਾਰੀ ਮੌਕੇ ਤੇ, ਤੇ ਉਹ ਮੁੰਡਾ ਫਰਾਰ ਹੈ ਹੁਣ ਫਿਲਹਾਲ, ਭੱਜ ਚੁੱਕਿਆ।
ਇਹ ਤੁਹਾਨੂੰ ਮਾਮਲਾ ਪਤਾ ਲੱਗਿਆ ਕੀ ਸੀ? ਤੁਹਾਡੇ ਤੁਹਾਨੂੰ ਉਹਨੇ ਦੱਸੀ ਗੱਲਬਾਤ, ਕੋਈ ਗੱਲਬਾਤ ਸਮਝਣ ਦੀ ਕੋਸ਼ਿਸ਼ ਕੀਤੀ
ਮਾਮਲਾ
ਮਾਮਲਾ ਕੋਈ ਸਵਾਰੀ
ਮੈਂ ਸਮਝਣ ਦੀ ਨਹੀਂ ਸਮਝਣ ਦੀ ਕੀਤੀ ਸੀ, ਮੈਂ ਉਹਨੂੰ ਪੁੱਛਿਆ ਸੀਗਾ ਵੀ ਕਿਉਂ ਗਾਲ ਕੱਢੀ ਸੀਗੀ, ਕਿਵੇਂ।
ਜਾਂ ਨਹੀਂ, ਸਿੱਧਾ ਲੜਾਈ ਤੇ ਹੋ ਗਏ?
ਸਵਾਰੀ ਚੱਕਣ ਦਾ ਮਾਮਲਾ ਕੋਈ?
ਨਹੀਂ, ਸਵਾਰੀ ਚੱਕਣ ਦਾ ਮਾਮਲਾ ਨਹੀਂ ਸੀਗਾ ਇਹ, ਅਸੀਂ ਬੈਠਿਆਂ ਗੱਲ ਆ ਕੇ ਪਿਆ ਇਹਨਾਂ ਦੇ।
ਬੈਠੇ ਗਲ ਪੈ ਗਏ।
ਪੁਰਾਣੀ ਰੰਜਿਸ਼।
ਇਹ ਆਪਸ 'ਚ ਗੱਲਾਂ ਬਾਤਾਂ ਕਰ ਰਹੇ ਸੀ, ਇਹ ਯਾਰ ਬੇਲੀ ਆ, ਆਪਸ 'ਚ ਗੱਲਬਾਤ ਕਰ ਰਹੇ ਸੀ। ਇਹਨਾਂ ਨੇ ਮੈਨੂੰ ਪਾਪਾ ਜੀ ਨੇ ਪਹਿਲਾਂ ਵੀ ਦੱਸਿਆ ਸੀ ਵੀ ਇਹ ਗੱਲ ਪਹਿਲਾਂ ਪੈ ਚੁੱਕਿਆ ਤੇ ਇਹ ਮੈਂ ਇਹਨੂੰ ਬੁਲਾਣਾ ਛੱਡਿਆ ਹੋਇਆ ਤੇ ਮੈਂ ਵੀ ਇੱਕੋ ਮੈਂ ਨਹੀਂ ਬੁਲਾ ਰਿਹਾ ਸੀ। ਤੇ ਫਿਰ ਮੁੜ ਕੇ ਹੁਣ ਫਿਰ ਦੂਜੀ ਵਾਰੀ ਘਟਨਾ ਵਾਪਰੀ ਆ ਇਹ।
ਏਐਸਆਈ ਸਤਪਾਲ ਸਿੰਘ। ਇੱਥੇ ਸਾਨੂੰ ਇੱਕ ਪੀਸੀਆਰ ਤੇ ਅਸੀਂ ਮੁਲਾਜ਼ਮ ਹੈ, ਸਾਨੂੰ ਸੂਚਨਾ ਮਿਲੀ ਸੀ ਵੀ ਇੱਥੇ ਲੜਾਈ ਹੋਈ ਹੈ, ਇੱਕ ਹੈਂਡੀਕੈਪਟ ਬੰਦੇ ਦੇ ਸੱਟਾਂ ਮਾਰੀਆਂ ਤੇ ਉਹਨੂੰ ਅਸੀਂ ਹਸਪਤਾਲ ਭੇਜਤਾ ਤੇ ਆਟੋ ਆ ਜਿਹੜਾ ਇਹਨੂੰ ਸਿਟੀ ਛੱਡ ਦਿਆਂਗੇ।
ਆਟੋ ਵਾਲਾ ਚਾਲਕ ਜਿਹੜਾ ਦੂਸਰਾ ਸੀਗਾ?
ਹਾਂ, ਉਹ ਉਹ ਭੱਜ ਗਿਆ ਸੀ ਮੌਕੇ ਤੋਂ, ਅਸੀਂ ਥੋੜ੍ਹਾ ਲੇਟ ਹੋ ਗਏ, ਉਹ ਮੌਕੇ ਤੋਂ ਭੱਜ ਗਿਆ ਸੀਗਾ ਤੇ ਇਹਨੂੰ ਆਟੋ ਨੂੰ ਸਿ- ਸਿਟੀ 'ਚ ਬੰਦ ਕਰ ਦਿਆਂਗੇ, ਜਿਹੜੀ ਕਾਰਵਾਈ ਆ ਸਿਟੀ ਵਾਲੇ ਕਰਨਗੇ।
ਤੁਹਾਡਾ ਇਸ ਬਾਰੇ ਕੀ ਕਹਿਣਾ ਹੈ? ਆਪਣੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਦਿਓ।